ਦੋਸਤੋ, GILL Neeli Ravi Dairy Farming forty-seven ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਜਿਹੜੀ ਕਿ ਤੁਹਾਡੇ ਲਈ ਜਿਹੜਾ ਇੱਕ ਨੀਲੀ ਰਾਵੀ ਦਾ ਪੁਰਾਣਾ ਜਿਹੜਾ ਬੁੱਲ ਆ, ਉਹ ਲੰਡਾ ਸਾਹਣ, ਉਹਦੀ ਜਿਹੜੀ ਪ੍ਰੋਪਰ ਡਿਟੇਲ ਇਨਫੋਰਮੇਸ਼ਨ ਜਿਹੜੀ ਸਾਰੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ, ਕਿਹੜੇ ਪਿੰਡ ਆ, ਕਿਹੜੇ ਜ਼ਿਲ੍ਹੇ ਦੇ ਵਿੱਚ ਆ। ਤੇ ਆਪਣੇ ਜਿੰਨੇ ਵੀ ਸਾਰੇ ਸਤਿਕਾਰਯੋਗ ਭਰਾ ਬੈਠੇ ਆ, ਸਾਰਿਆਂ ਨੂੰ ਪਹਿਲਾਂ ਫਤਿਹ ਸਾਂਝੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਹੀ ਆਪਣੇ ਇੱਥੇ ਸਾਰੇ ਭਰਾ ਏ ਜਿਹੜੇ, ਉਹਨਾਂ ਨੂੰ ਜੀ ਆਇਆਂ ਜੀ, ਧੰਨਵਾਦ। ਤੇ ਆਪਣੇ ਜਿਹੜੇ ਅੰਕਲ ਪੱਪੂ ਸੰਧੂ ਜੀ, ਜਿਨ੍ਹਾਂ ਨੇ ਨੀਲੀ ਰਾਵੀ ਨੂੰ ਜਾਗ ਲਾਇਆ, ਉਹ ਵੀ ਇੱਥੇ ਪਹੁੰਚੇ ਆ ਤੇ ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਨਾਲ ਆਪਣੇ ਡਾਕਟਰ ਸਾਹਿਬਾਨ ਆਏ ਆ ਜੀ, ਉਹਨਾਂ ਦਾ ਵੀ ਜੀ ਆਇਆਂ ਧੰਨਵਾਦ ਕਰਦੇ ਆ ਜੀ। ਤੇ ਤੁਹਾਨੂੰ ਜਿਹੜੀ ਬੁੱਲ ਦੀ ਜਿਹੜੀ ਪ੍ਰੋਪਰ ਡਿਟੇਲ ਆ, ਉਹ ਸਾਰੀ ਲੈ ਕੇ ਦੱਸਦੇ ਆ ਜੀ ਤੇ ਕਰਦੇ ਆ ਸਾਰੇ ਭਰਾਵਾਂ ਨਾਲ ਗੱਲਬਾਤ। ਤੇ ਨਾਲ ਹੀ ਤੁਹਾਨੂੰ ਮਿਲਾਉਣੇ ਆ ਜਿਹੜੇ ਇਹਨਾਂ ਦੇ ਜਿਹੜੇ ਭਰਾ ਨੇ ਆਪਣੇ ਨੇ ਖਰੀਦਿਆ ਝੋਟਾ, ਉਹਦੇ ਨਾਲ ਗੱਲਬਾਤ ਕਰਦੇ ਆ। ਹੈਪੀ ਬਾਈ, ਕੀ ਹਾਲ ਆ ਜੀ?
ਵਧੀਆ ਵਧੀਆ ਵੀਰ ਜੀ।
ਠੀਕ ਠਾਕ ਹੋ ਬਾਈ ਜੀ?
ਹਾਂਜੀ।
ਇਹ ਕਿਹੜਾ ਪਿੰਡ ਆ ਜੀ ਆਪਣਾ?
ਆਪਣਾ ਪਿੰਡ ਵੀਰੇ ਸੈਦਾਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਉੱਚੀ ਬੋਲਿਓ। ਤੇ ਆਪਣਾ ਮੋਬਾਈਲ ਨੰਬਰ ਜੀ?
ਬਾਹਠ ਅੱਠ ਸੌ ਛੇ ਜ਼ੀਰੋ ਬਿਆਲੀ ਤਿਹੱਤਰ।
ਠੀਕ ਹੈ ਜੀ। ਤੇ ਨਾਲ ਆਪਣੇ ਸਤਿਕਾਰਯੋਗ ਅੰਕਲ ਜੀ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਅੰਕਲ ਜੀ, ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਬਹੁਤ
ਤੇ ਅੰਕਲ ਜੀ, ਇਹ ਆਪਾਂ ਨੂੰ ਇਹਦੇ ਬਾਰੇ ਪਾਓ ਮਾੜੀ ਜਾਣਕਾਰੀ। ਵੈਸੇ ਤਾਂ ਤੁਹਾਨੂੰ ਜਿਹੜਾ ਇਹ ਆਪਣੇ ਏਰੀਏ 'ਚ ਆਇਆ ਜੀ, ਪਹਿਲਾਂ ਵਧਾਈ ਹੋਵੇ।
ਬਹੁਤ ਬਹੁਤ ਵਧਾਈਆਂ ਜੀ, ਬੜੀ ਖੁਸ਼ੀ ਹੈ, ਬੱਚਿਆਂ ਨੇ ਚਲੋ ਲਿਆਂਦਾ ਤੇ ਗਾਂਹ ਇਲਾਕੇ ਨਸਲ ਬਣੂਗੀ ਜੀ।
ਤੇ ਹਾਂਜੀ।
ਤੇ ਬਾਕੀ ਇਹਦੇ ਚ ਆ ਵੀ ਪਾਕਿਸਤਾਨ ਤੋਂ ਦੋ ਸੌ ਨੌ ਅ, ਦੋ ਸੌ ਨੌ ਮੱਝਾਂ ਆਈਆਂ ਸੀ ਜੀ, ਤਾਰ ਲੱਗੀ ਤੋਂ ਆਈਆਂ।
ਹਾਂਜੀ, ਠੀਕ ਹੈ ਜੀ।
ਕੁਝ ਉਧਰ ਮੁਸਲਮਾਨ ਭਰਾ ਹੀ ਆੜਾ ਕਰਦੇ ਸੀ ਤੇ ਮੱਝਾਂ ਉੱਧਰੋਂ ਗੇਟ ਖੋਲ੍ਹ ਕੇ ਇੱਧਰ ਲੰਘਾ- ਲੰਘਾਈਆਂ ਸੀ।
ਅੱਛਾ ਜੀ।
ਉਹਦੇ ਵਿੱਚ ਮੱਝਾਂ ਦੋ ਸੌ ਨੌ ਆਈਆਂ ਤੇ ਚਲੋ ਗੋਖੀ ਵਾਲੇ ਪਿੰਡ ਆ ਕੇ ਰੁਕੀਆਂ ਤੇ ਕਾਫੀ ਲੰਮਾ ਸਮਾਂ ਰੁਕੀਆਂ, ਸਾਰੀ ਸਰਦੀ ਰੁਕੀਆਂ।
ਅੱਛਾ ਜੀ। ਠੀਕ ਹੈ ਜੀ। ਹਾਂਜੀ।
ਉਦੋਂ ਬਾਅਦ ਫਿਰ ਚਲੋ ਕੁਝ ਜਾਨਵਰ ਮੈਂ ਸਿਲੈਕਟ ਕੀਤੇ ਸੀ ਵੀ ਆਹ ਲੈਣੇ ਆ, ਤੇ ਇੱਕ ਵਿੱਚ ਲਾਲ ਅੱਖਾਂ ਵਾਲੀ ਮੱਝ ਸੀਗੀ, ਉਧਰ ਪਾਕਿਸਤਾਨ ਸੂ ਕੇ ਆਈ ਸੀਗੀ।
ਹਾਂਜੀ। ਹਾਂਜੀ।
ਤੇ ਬਾਈ ਮੇਜਰ ਮੈਨੂੰ ਬਸਤੀ ਸੁਣਨ ਤੋਂ ਸਰਦਾਰ ਦਰਸ਼ਨ ਸਿੰਘ ਦਾ ਲੜਕਾ ਬਜ਼ੁਰਗਾਂ ਦਾ, ਉਹ ਮੈਨੂੰ ਕਹਿਣ ਲੱਗਾ ਬਾਈ ਵੀ ਇੱਕ ਜਾਨਵਰ ਸਾਨੂੰ ਲੈ ਲੈਣ ਦਿਓ।
ਹਾਂਜੀ, ਠੀਕ ਹੈ ਜੀ।
ਤੇ ਮੈਂ ਦੋ ਪਸੰਦ ਕੀਤੇ ਸੀਗੇ ਤੇ ਉਹਦੇ ਜਾਂ ਸਾਨੂੰ ਝੋਟੀ ਦੇ ਦਿਓ ਤੇ ਜਾਂ ਲਾਲ ਅੱਖਾਂ ਵਾਲੀ ਦੇ ਦਿਓ।
ਠੀਕ ਹੈ ਜੀ।
ਮੈਂ ਕਿਹਾ ਚਲੋ ਲਾਲ ਅੱਖਾਂ ਵਾਲੀ ਤੁਸੀਂ ਲੈ ਲਓ।
ਠੀਕ ਹੈ ਜੀ।
ਤੇ ਲਾਲ ਅੱਖਾਂ ਵਾਲੀ ਚਲੋ ਲੈ ਗਏ, ਇਹਦੀ ਜਿਹੜੀ ਨਾਨੀ ਸੀਗੀ।
ਹਾਂਜੀ।
ਉਸ ਤੋਂ ਬਾਅਦ ਹੀ ਉਹਨਾਂ ਕੋਲ ਜਦੋਂ ਹੀਟ 'ਚ ਆਈ ਆ ਤੇ ਫਿਰ ਉਹਨਾਂ ਕੋਲ ਬਹੁਤ ਜ਼ਬਰਦਸਤ ਮਾਲੀ ਸੀਗਾ ਜੀ।
ਹਾਂਜੀ।
ਬੱਗੀ ਮੁੱਛ ਦੇ ਵਿੱਚ ਮਲੋਡਾ ਮਾਲੀ ਸਾਈਜ਼ ਦੇ ਵਿੱਚ ਤਾਂ ਨਹੀਂ ਬਣਦਾ।
ਠੀਕ ਹੈ ਜੀ। ਹਾਂਜੀ।
ਬਜ਼ੁਰਗ ਦਰਸ਼ਨ ਸਿੰਘ ਦੇ ਟਾਈਮ ਉਹ ਤਿਆਰ ਹੋਇਆ ਬਜ਼ੁਰਗਾਂ ਦੇ।
ਠੀਕ ਹੈ ਜੀ।
ਤੇ ਉਹ ਫਿਰ ਲਾਲ ਅੱਖਾਂ ਵਾਲੀ ਮੱਝ ਤੇ ਪਿਆ ਤੇ ਇਹਦੀ ਮਦਰ ਪੈਦਾ ਹੋਈ।
ਠੀਕ ਹੈ ਜੀ।
ਉਹ ਵੀ ਇੱਕ ਬਹੁਤ ਅਲੱਗ ਪੱਲੇ ਦੀ ਮੈਂਹ ਤਿਆਰ ਹੋਈ ਨੀਲੀ ਰਾਵੀ ਦੇ ਵਿੱਚ।
ਠੀਕ ਹੈ ਜੀ।
ਜਦੋਂ ਜਵਾਨ ਹੋਈ ਹੈ, ਸ਼ਾਇਦ ਇੱਕ ਸੂਆ ਉਹਨਾਂ ਕੋਲੇ ਮੈਨੂੰ ਲੱਗਦਾ ਪਹਿਲਾਂ ਸੂ ਚੁੱਕੀ ਸੀਗੀ, ਮੈਨੂੰ ਸ਼ੱਕ ਆ।
ਠੀਕ ਹੈ ਜੀ। ਠੀਕ ਹੈ ਜੀ।
ਦੂਸਰੇ ਸੂਏ ਦੇ ਵਿੱਚ ਫਿਰ ਉਹ ਆਪਣੇ ਸੂਰਜ ਕੋਲੋਂ ਲੱਗਣ ਆਈ ਹੈ ਜੀ।
ਠੀਕ ਹੈ ਜੀ।
ਫਿਰ ਸੂਰਜ ਤੋਂ ਜੋ ਲੱਗੀ ਹੈ, ਫਿਰ ਇਹ ਕੱਟਾ ਪੈਦਾ ਹੋਇਆ ਜੀ।
ਠੀਕ ਹੈ। ਜਿਹੜਾ ਸੂਰਜ ਬੁੱਲ ਅੰਕਲ ਜੀ, ਇਹ ਆਪਾਂ ਤੁਸੀਂ ਮਤਲਬ ਕਿ ਤੁਹਾਡੇ ਤੁਸੀਂ ਖਰੀਦਿਆ ਸੀਗਾ ਉਹ, ਹਨਾ ਜੀ?
ਹਾਂਜੀ, ਮੈਂ ਖਰੀਦਿਆ ਸੀ, ਅੰਮ੍ਰਿਤਸਰ ਤੋਂ ਖਰੀਦਿਆ ਸੀਗਾ ਜੀ।
ਠੀਕ ਹੈ ਜੀ।
ਤੇ ਬਾਘਾ ਬਾਰਡਰ ਮੱਝਾਂ ਲੰਘੀਆਂ ਸੀ ਤੇ ਉਧਰੋਂ ਪਾਕਿਸਤਾਨ ਤੋਂ ਮੱਝਾਂ ਦੇ ਨਾਲ ਆਇਆ ਸੀ।
ਯਾਨੀ ਕਿ ਉਹ ਵੀ ਜੇ ਆਪਾਂ ਗੱਲ ਕਰੀਏ ਇਹਦੇ ਜਿਹੜੇ ਬਾਪ ਆਈ ਸੂਰਜ, ਉਹ ਵੀ ਇੱਕ ਪਾਕਿਸਤਾਨ ਦਾ ਇੰਪੋਰਟ ਸਾਨ ਹੀ ਕਹਿ ਸਕਦੇ ਆਪਾਂ।
ਹਾਂਜੀ, ਪਾਕਿਸਤਾਨ ਦੇ ਬ- ਬਿਲਕੁਲ, ਉੱਥੇ ਮਜੀਠਾ ਰੋਡ ਤੇ ਕਰਮ ਸਿੰਘ ਭਲਵਾਨ ਜੀ, ਉਹਦੇ ਕੋਲ ਡੇਢ ਸੌ ਮੈਂ ਚੰਗੀ ਸੀਗੀ, ਦੁੱਧ ਦਾ ਕਾਰੋਬਾਰ ਸੀ ਉਹਦਾ।
ਤੇ ਹਾਂ ਹਾਂਜੀ। ਠੀਕ ਹੈ ਜੀ।
ਉਹਦੇ ਹੱਥੀਂ ਕੱਟਾ, ਉਸ ਵੇਲੇ ਕੱਟਾ ਸੀਗਾ, ਹੱਥੀਂ ਆਇਆ ਉਹਦੇ।
ਠੀਕ ਹੈ ਜੀ। ਮਤਲਬ ਕਿ ਸਾਰਾ ਜਿਹੜਾ ਆਪਾਂ ਇਹਦਾ ਜਿਹੜਾ ਬਲੱਡ ਬੈਗ ਤੋਂ ਲੈ ਕੇ ਹੁਣ ਤੱਕ ਦਾ, ਯਾਨੀ ਕਿ ਜੇ ਆਪਾਂ ਇੱਕ ਪਾਕਿਸਤਾਨ ਦਾ ਬਲੱਡ ਕਹਿ ਸਕਦੇ ਹਾਂ ਆਪਾਂ।
ਫਿਰ ਸਾਨੂੰ ਹਾਂਜੀ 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 ਹਾਂਜੀ
ਤੇ ਇਹਦੇ ਤੋਂ ਅੰਕਲ ਜੀ ਜਿਹੜਾ ਆਪਣੇ ਕੋਲ ਸੂਰਜ ਸੀਗਾ, ਸੂਰਜ ਤੋਂ ਫਿਰ ਚੰਗੇ ਯਾਨੀ ਕਿ ਬੂਟੇ ਵਧੀਆ ਵਧੀਆ ਲੱਗੇਗਾ, ਹਨਾ ਜੀ?
ਹਾਂਜੀ ਚੰਗੇ ਲੱਗੇ ਆ ਜੀ, ਪਰ ਫਿਰ ਵੀ ਅਸੀਂ ਕੋਈ ਭਾਵੇਂ ਭਰਾ ਟਰਾਈ ਕਰੇ, ਪਰ ਉਹਦੇ ਚ ਆ ਵੀ ਜਿੱਡਾ ਬੁੱਲ ਸੀਗਾ ਉਸ ਲੈਵਲ ਦੀਆਂ ਮੱਝਾਂ ਨਹੀਂ ਉਹਨੂੰ ਪਈਆਂ।
ਹਾਂਜੀ।
ਪੰਜ ਚਾਰ ਮੱਝਾਂ ਮੇਰੀ ਪਸੰਦ ਦੀਆਂ ਪਈਆਂ, ਮੇਰੀ ਪਸੰਦ ਦੀਆਂ ਤਾਂ ਪੰਜ ਚਾਰ ਪਈਆਂ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਅੰਕਲ ਜੀ ਜਿਹੜਾ ਗਹਿਰੀ ਵਾਲੇ ਵਾਲਾ ਸਾਣ ਜਿਹੜਾ, ਉਹ ਆਪਣੇ ਘਰ ਦਾ ਜੰਪਲ ਸੀ, ਆਪਣੀਆਂ ਮਈਆਂ ਦੇ ਵਿੱਚ ਜੰਪਲ ਸੀ?
ਤੇ ਗਹਿਰੇ ਜਿਹੜਾ ਬਿਲਕੁਲ ਬਿਲਕੁਲ, ਜਿਹੜੀਆਂ ਪਾਕਿਸਤਾਨ ਤੋਂ ਮੱਝਾਂ ਆਈਆਂ ਸੀ,
ਹਾਂਜੀ।
ਜਿਹੜੀ ਮੇਨ ਮੱਝ ਪਾਕਿਸਤਾਨ ਵਾਲੀ ਵੱਡੀ ਮੱਝ ਅਸੀਂ ਕਹਿ ਦਿੰਦੇ ਸੀ ਉਹਨੂੰ, ਉਹਦੇ ਨਾਲ ਬਸਤੀ ਸੁੰਨੂ ਵਾਲੇ ਨੇ ਮੇਰੇ ਨਾਲ ਬੋਲੀ ਦਿੱਤੀ ਸੀਗੀ।
ਹਾਂਜੀ। ਹਾਂਜੀ।
ਉਹ ਮੱਝ ਉਸ ਤੋਂ ਬਾਅਦ ਪਹਿਲਾਂ ਮੇਰੇ ਕੋਲ ਮਿਲਟਰੀ ਡੇਅਰੀ ਫਾਰਮ 'ਚੋਂ ਮੈਂ ਮਾਲੀ ਕਢਾਇਆ ਸੀਗਾ, ਉਹ ਮਾਲੀ ਨੂੰ ਰੋਕ ਕੇ ਤੇ ਫਿਰ ਬਸਤੀ ਸੁੰਨੂ ਵਾਲਿਆਂ ਤੋਂ ਜਿਹੜਾ ਵੱਡਾ ਮਾਲੀ ਸੀਗਾ, ਫਿਰ ਉਹ ਵੱਡੀ ਮੱਝ ਭਰਾਈ, ਉਹਦੇ ਚੋਂ ਕੱਟੀ ਪੈਦਾ ਹੋਈ ਤੇ ਉਹ ਕੱਟੀ ਜਦੋਂ ਜਵਾਨ ਹੋਈ ਨਾ ਜੀ, ਤੇ ਉਸ ਤੋਂ ਬਾਅਦ ਫਿਰ ਉਹ ਸੂਰਜ ਤੋਂ ਭਰਾਈ, ਉਹਦੇ ਚੋਂ ਫਿਰ ਗਹਿਰੀ ਵਾਲਾ ਮਾਲੀ ਤਿਆਰ ਹੋਇਆ, ਕੱਟਾ ਤਿਆਰ ਹੋਇਆ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਦੋਂ ਗਹਿਰੀ ਵਾਲੇ ਕੱਟਾ ਮੇਰੇ ਤੋਂ ਲਗਾਏ ਆ, ਉਦੋਂ ਮੇਲੇ ਸੰਨ ਦੋ ਹਜ਼ਾਰ ਦਾ ਮੇਲਾ ਆਸਟੀ ਆਖਰੀ ਮੇਲਾ ਮਤਲਬ ਲਾ ਕੇ ਬੰਦ ਹੋ ਗਏ ਸੀਗੇ।
ਠੀਕ ਹੈ ਜੀ।
ਉਹ ਛੇ ਛੇ ਦੇ ਵਿੱਚ ਜਾਂ ਸੱਤ ਦੇ ਵਿੱਚ ਗਹਿਰੀ ਵਾਲਾ ਕੱਟਾ ਮੇਥੋਂ ਕੋਈ ਚਾਰ ਪੰਜ ਮਹੀਨੇ ਦੀ ਉਮਰ 'ਚ ਗਹਿਰੀ ਪਿੰਡ ਚਲੇ ਗਿਆ ਜੀ।
ਠੀਕ ਠੀਕ ਹੈ ਜੀ।
ਮਤਲਬ ਸੂਰਜ ਦਾ ਬੱਚਾ ਸੀਗਾ ਤੇ ਮਤਲਬ ਜਿਹੜੀ ਉਹਦੀ ਮਾਂ ਸੀ ਉਹ ਸੁਣਨ ਵਾਲੇ ਵੱਡੇ ਝੋਟੇ ਦੀ ਸੀਗੀ, ਮਤਲਬ ਪਿਓ ਦਾ ਸੀਗਾ, ਮਾਂ ਆਪਣੇ ਵਾਲੀ ਵੱਡੀ ਮਾਂ ਸੀਗੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਨਾਲ ਹੀ ਧੰਨਵਾਦ ਅੰਕਲ ਜੀ।
ਇਸ ਕਰਕੇ
ਤੇ ਨਾਲ ਹੀ ਆਪਣੇ ਅੰਕਲ ਸਤਿਕਾਰਯੋਗ ਕਰ ਸਿੰਘ ਜੀ ਖੜੇ ਬਸਤੀ ਸੁਣਨ ਵਾਲੇ ਤੋਂ। ਤੇ ਅੰਕਲ ਜੀ ਆਇਓ ਮਾੜਾ ਜਿਹਾ ਜੀ। ਤੇ ਅੰਕਲ ਜੀ ਇਹ ਫਿਰ ਆਪਣੇ ਘਰ ਦਾ ਹੀ ਜੰਪਲ ਮਾਲੀ ਹੈ ਜੀ?
ਹਾਂਜੀ, ਘਰ ਦਾ ਚੱਲਦਾ ਜੀ।
ਇਹ ਫਿਰ ਕਿੰਨਾ ਕੁ ਟਾਈਮ ਜਾਣੀ ਕਿ ਇਹ ਗੁੱਜਰਾਂ ਕੋਲ ਰਹਿ, ਇਹਦੀ ਏਜ ਬਾਰੇ ਜੇ ਆਪਾਂ ਇਹਦੀ ਉਮਰ ਬਾਰੇ ਪੁੱਛੀਏ ਤੇ ਕਿੰਨੀ ਕੁ ਹੋ ਗਈ ਹੋਊਗੀ ਤੁਹਾਡੇ ਤਜਰਬੇ ਦਾ?
ਉਮਰ ਵੀਹ ਤੋਂ ਪੱਚੀ ਦੇ ਵਿੱਚ ਵਿੱਚ ਹੋਵੇਗੀ।
ਯਾਨੀ ਵੀਹ ਤੋਂ ਤਾਂ ਤੇ ਪੱਚੀ ਤੋਂ ਘੱਟ ਕਹਿ ਸਕਦੇ ਆਪਾਂ, ਹਨਾ ਜੀ ਇਹਨੂੰ।
ਹਾਂਜੀ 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 ਹਾਂਜੀ।
ਤੇ ਅੰਕਲ ਜੀ ਕਿਵੇਂ ਫਿਰ ਇਹ ਤੁਹਾਡੇ ਕੋਲ ਇਹਦੀਆਂ ਝੋਟੀਆਂ ਵੀ ਹੈਗੀਆਂ ਨੇ?
ਝੋਟੀਆਂ ਹੈਗੀਆਂ
ਇੱਕ ਜਿਹੜੀ ਪਿੱਛੇ ਜੇ ਮੱਝ ਸੂਈ ਤੁਹਾਡੀ ਹੈ ਨਾ, ਜਿਹਨੇ ਦੋ ਬੱਚੇ ਦਿੱਤੇ ਸੀ, ਉਹ ਚੰਗੇ ਯਾਨੀ ਕਿ ਦੁੱਧ ਦੇ ਜਿਹੜੀ ਚੱਲਦੀ?
ਹਾਂਜੀ ਹਾਂਜੀ। ਬਹੁਤ ਬਾਈ ਤੋਂ ਵੀਹ ਤੋਂ ਬਾਈ ਦੇ ਪਲੱਸ ਹੀ ਚੱਲਦੀ ਪਈ ਉਹ।
ਠੀਕ ਹੈ ਜੀ।
ਹਾਂ, ਬਹੁਤ ਬਹੁਤ ਚੰਗੀ ਹੈ।
ਠੀਕ ਹੈ ਜੀ। ਤੇ ਇਹ ਆਪਣੇ ਅੰਕਲ ਕਾਰ ਸਿੰਘ ਜੀ ਜਿਹੜੇ ਬਸਤੀ ਸੁੰਨੋ ਵਾਲੇ ਤੋਂ, ਤੇ ਕਈ ਭਰਾ ਜਿਵੇਂ ਗੁਰਜੰਟ ਹੁਣੀ ਆਏ ਨਹੀਂ, ਥੋੜ੍ਹਾ ਜਿਹਾ ਕੰਮ ਪੈਣ ਕਾਰਨ, ਤੇ ਬਾਈ ਜੀ ਹੁਣਾਂ ਕੋਲ ਚੰਗੇ ਰਿਕਾਰਡ ਵਾਲੇ ਜਿਹੜੇ ਪਸ਼ੂ ਆ। ਤੇ ਨਾਲ ਆਪਣੇ ਹੋਰ ਡਾਕਟਰ ਸਾਹਿਬ ਵੀ ਖੜੇ ਆ, ਸਾਰੇ ਜਿੰਨੇ ਭਰਾ ਖੜੇ ਆ ਸਾਰਿਆਂ ਨੂੰ, ਨਾਲ ਆਪਣੇ ਡਾਕਟਰ ਮੇਜਰ ਸਾਹਿਬ ਜੀ ਆਖੜਾ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਡਾਕਟਰ ਸਾਹਿਬ ਫਿਰ ਆਪਣੇ ਏਰੀਏ ਦੇ ਨੀਲੀ ਦਾ ਕਿਵੇਂ ਰੁਝਾਨ ਅੱਗੇ ਨਾਲ ਵਧਿਆ ਜਾਂ ਘਟਿਆ ਜੀ?
ਹਾਂ, ਕਾਫੀ ਵਧੀਆ ਜੀ, ਵਧੀਆ।
ਤੇ ਏਰੀਆ ਆਪਣਾ ਮਾਨਸਾ ਸਾਈਡ ਹੈ ਜੀ?
ਨਹੀਂ ਜੀ, ਭਦੌੜ।
ਭਦੌੜ ਜੀ।
ਹਾਂਜੀ ਹਾਂਜੀ।
ਤੇ ਕਿੱਦਾਂ ਜੇ ਹੁਣ ਆਪਾਂ ਨੀਲੀ ਰਾਵੀ ਨੂੰ ਕਿਵੇਂ ਮਤਲਬ ਕਿ ਉੱਧਰ ਸੀਮਨ ਸੂਮਨ ਚੰਗਾ ਵਰਤ ਰਹੇ ਆ?
ਹਾਂਜੀ, ਵਧੀਆ ਵਰਤੀ ਦਾ, ਚੰਗੀ ਡਿਮਾਂਡ ਆਉਂਦੀ ਆ।
ਅੱਛਾ ਜੀ, ਕੋਈ ਤੁਹਾਡੇ ਸੀਮਨ ਦੁਆਰਾ ਜਿਹੜੇ ਬੱਚੇ ਆਏ ਹੋਣਗੇ?
ਇਸ ਮਾਲੀ ਦੇ ਪਿਛਲੇ ਵਾਰ ਬੀ ਐਫ ਏ ਮੇਲੇ 'ਚ ਕਾਫ ਦੇ ਵਿੱਚੋਂ ਪਹਿਲੇ ਨੰਬਰ 'ਤੇ ਸੀ ਸਰਦਾਰ ਗੁਲਾਬ ਸਿੰਘ ਧਾਲੀਵਾਲ ਤਪਾ ਮੰਡੀ ਕੋਲ, ਉਹਨਾਂ ਕੋਲੇ ਬਹੁਤ ਸੋਹਣਾ ਕੱਟਾ ਤਿਆਰ ਹੋਇਆ।
ਹਾਂਜੀ। ਹਾਂਜੀ।
ਹੋਰ ਵੀ ਆਪਣੇ ਕੋਲ ਕਾਫੀ ਦਵਾਨਾ ਪਿੰਡ ਦੇ ਵਿੱਚ ਇੱਕ ਇਹਦੀ ਕੱਟੀ ਆਈ ਹੈ ਜੀ, ਬਹੁਤ ਸੋਹਣੀ ਕੱਟੀ ਆ, ਤੇ ਕੱਟੇ ਵੀ ਹੋਰ ਵੀ ਬਹੁਤ ਚੰਗੇ ਇਸ ਮਾਲੀ ਦੇ।
ਠੀਕ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕਿਉਂਕਿ ਆਪਾਂ ਕਾਫੀ ਟਾਈਮ ਤੋਂ ਇਹਦਾ ਸੀਮਨ ਜਦੋਂ ਦਾ ਬਣਿਆ ਕਾਫੀ ਵਰਤਿਆ ਗਾ।
ਹਾਂਜੀ। ਠੀਕ ਹੈ ਜੀ। ਤੇ ਨਾਲ ਆਪਣੇ ਡਾਕਟਰ ਸਾਹਿਬ ਲਾਡੀ ਲਾਡੀ ਡਾਕਟਰ ਸਾਹਿਬ, ਕੀ ਹਾਲ ਹੈ ਜੀ?
ਠੀਕ ਹੈ ਜੀ, ਚੜ੍ਹਦੀ ਕਲਾ।
ਹੋਰ ਠੀਕ ਠਾਕ ਹੋ ਜੀ? ਡਾਕਟਰ ਸਾਹਿਬ ਫਿਰ ਕਿੱਦਾਂ ਦੇਖ ਰਹੇ ਇਸ ਬੁੱਲ ਨੂੰ ਹੁਣ ਅਗਾਂਹ ਆਉਣ ਵਾਲੇ ਟਾਈਮ 'ਚ, ਜਿਹੜਾ ਤੁਹਾਡੇ ਕੋਲ ਜਿਹੜੇ ਸੀਮਨ ਸਟਰਾ ਪਹੁੰਚੇ ਸੀ ਕੋਈ ਪੰਜਾਹ ਦੇ ਕਰੀਬ, ਕਿੰਨੇ ਯੂਜ਼ ਹੋ ਗਏ ਜੀ ਉਹਦੇ 'ਚੋਂ?
ਹਾਂਜੀ, ਉਹਦੇ ਚੋਂ ਜੀ ਆਪਾਂ ਅਠਾਰਾਂ ਕੁ ਸਟਰਾ ਲਾ ਤੇ ਜੀ।
ਅਠਾਰਾਂ ਸਟਰਾ ਲਾਤੇ ਆ ਜੀ, ਯਾਨੀ ਕਿ ਹੁਣ ਜਿਹੜਾ ਆਪਾਂ ਆਪਦੇ ਜ਼ਿਲ੍ਹੇ ਦੇ ਵਿੱਚ ਫਿਰ ਦੁਬਾਰ ਤੋਂ ਜਿਹੜਾ ਇਹਦੇ ਬੂਟੇ ਲਾਵਾਂਗੇ।
ਹਾਂਜੀ ਹਾਂਜੀ, ਜ਼ਰੂਰ ਜੀ, ਲਿਆਂਦਾ ਹੀ ਬੂਟੇ ਲਾਉਣ ਨੂੰ ਜੀ ਹੁਣ।
ਤੇ ਸੀਮਨ ਠੀਕ ਹੈ ਜੀ।
ਹਾਂਜੀ।
ਤੇ ਨਾਲ ਆਪਣੇ ਹੋਰ ਭਰਾ ਖੜੇ ਆ ਬਾਈ ਦੂਜਾ ਸ਼ਮਸ਼ੇਰ ਸਿੰਘ ਜੀ। ਡਾਕਟਰ ਸਾਹਿਬ ਕੀ ਹਾਲ ਹੈ ਡਾਕਟਰ ਸਾਹਿਬ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਤੇ ਡਾਕਟਰ ਸਾਹਿਬ ਫਿਰ ਤੁਸੀਂ ਵੀ ਕੋਈ ਦਿਓ ਆਪਦੀ ਰਾਏ ਕੋਈ ਨੀਲੀ ਰਾਵੀ ਬਾਰੇ ਵੀ ਕਿਵੇਂ ਆਉਣਾ ਇਹਦੇ ਵੱਲ ਰੁਝਾਨ ਹੋਇਆ ਜਿਹੜਾ ਕਿ ਕਿਵੇਂ ਹੁਣ ਚੱਲਦਾ ਪਿਆ ਜੀ, ਜਿਹੜਾ ਸੀਮਨ ਦੀ ਡਿਮਾਂਡ ਕਿੰਨੀ ਕੁ ਤੁਹਾਡੇ ਕੋਲ ਨੀਲੀ ਰਾਵੀ ਦੀ ਹੁਣ ਆਉਣ?
ਬਹੁਤ ਜੀ, ਜਿਵੇਂ ਜਿਵੇਂ ਹੁਣ ਮੇਲੇ ਫਿਰ ਸਟਾਰਟ ਹੋ ਗਏ ਆ ਜੀ, ਦੁਨੀਆ ਦਾ ਵੀ ਰੁਝਾਨ ਬਹੁਤ ਜ਼ਿਆਦਾ ਹੁਣ ਇੱਧਰ ਹੋ ਗਿਆ ਜੀ।
ਹਾਂਜੀ।
ਅਤੇ ਬਾਕੀ ਇਹ ਤਾਂ ਬੁੱਲ ਬਹੁਤ ਪੁਰਾਣਾ ਜੀ, ਚਲੋ ਨਾਲੇ ਆਪਣੇ ਫਿਰੋਜ਼ਪੁਰ ਬੈਲਟ ਦਾ ਜੀ, ਅਤੇ ਦੁਬਾਰਾ ਫਿਰੋਜ਼ਪੁਰ 'ਚ ਆ ਗਿਆ, ਬਹੁਤ ਵਧੀਆ, ਆਪਣੇ ਵਾਸਤੇ ਬੜੀ ਚੰਗੀ ਗੱਲ ਹੈ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਅਤੇ ਬਾਕੀ ਬੁੱਲ ਵੀ ਬਹੁਤ ਰਿਕਾਰਡਡ ਹੈ ਜੀ, ਕਿਹੜਾ ਕੋਈ ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਗੀ।
ਇਹ ਸ਼ੱਕ ਕੋਈ ਨਹੀਂ ਗਾ ਜੀ,
ਠੀਕ ਹੈ ਜੀ।
ਹਾਂ,
ਦੋਨੋਂ ਪਾਸਿਓਂ ਕਾਇਮ ਆ।
ਠੀਕ ਹੈ ਜੀ।
ਬਾਕੀ ਅੰਕਲ ਪੱਪੂ ਜੀ ਆ ਸਾਡੇ ਨੀਲੀ ਰਾਵੀ ਦੇ ਬਾਪੂ ਬੋਹੜ, ਇਹਨਾਂ ਨੇ ਬੂਟੇ ਲਾਏ ਨੇ, ਇਹਨਾਂ ਦੇ
ਠੀਕ ਹੈ, ਕੋਈ ਗੱਲ ਪਰਮਾ
ਇਹ ਬਾਬੇ
ਨਾਲ ਅਸੀਂ ਮੇਲਿਆਂ 'ਚ ਚੱਲਦੇ
ਪਰਮਾਤਮਾ ਕਰਦਾ ਹੈ।
ਬੋਹੜ ਬਾਬੇ ਬੋਹੜ ਤੋਂ ਗੱਲ ਯਾਦ ਆ ਗਈ ਵੀ ਅੰਕਲ ਆਪ ਵੀ ਬਾਬਾ ਬੋਹੜ ਆ ਤੇ ਘਰੇ ਵੀ ਬੋਹੜ ਲਾਇਆ ਹੋਇਆ ਅੰਕਲ ਨੇ।
ਹਾਂ ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਅਤੇ ਬਹੁਤ ਜ਼ਿਆਦਾ ਜੀ ਇਹਨਾਂ ਆਪਣੇ ਫਿਰੋਜ਼ਪੁਰ ਨੂੰ ਜਾਗ ਲਾਈ ਹੈ ਨੀਲੀ ਰਾਵੀ ਦੀ।
ਹਾਂਜੀ ਹਾਂਜੀ।
ਅਤੇ ਹੁਣ ਇਹਨਾਂ ਦੇ ਮੰਨ ਲਓ ਅਗਾਂਹ ਬੱਚੇ ਆ ਜਿਹੜੇ ਹੁਣ ਤਿਆਰ ਆ ਜੀ, ਅਸੀਂ ਵੀ ਇਹਨਾਂ ਦੇ ਨਾਲ ਇਹਨਾਂ ਤੋਂ ਲੈ ਕੇ ਸਿੱਖਿਆ ਦੇ ਅਗਾਂਹ ਚੱਲਦੇ ਪਏ ਜੀ, ਇਹਨਾਂ ਦੇ ਪਾਏ ਪੂਰਨਿਆਂ ਦੇ ਜੀ।
ਸਿੱਖਿਆ ਲੈ ਗਏ ਇੱਧਰ। ਨਹੀਂ ਨਹੀਂ, ਅੰਕਲ ਜੀ ਨੇ ਫਿਰ ਆਪਾਂ ਧੰਨਵਾਦ ਕਰਦੇ ਹਾਂ ਜਿਹੜਾ ਬਹੁਤ ਚੰਗਾ ਜਿਹੜਾ ਵਧੀਆ ਪੰਨੇ ਲਾਇਆ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਛੋਟੇ ਭਰਾ।
ਚਲੋ ਇਹ ਪਰਮਾਤਮਾ, ਕੋਈ ਸਿਆਣਪ ਤਾਂ ਨਹੀਂ ਚੱਲਦੀ ਜੀ, ਇਹ ਪਰਮਾਤਮਾ ਹੀ ਕਰਦਾ ਜੋ ਕੁਝ ਕਰਦਾ ਨਾ ਜੀ।
ਹਾਂਜੀ ਹਾਂਜੀ। ਤੇ ਨਾਲ ਆਪਣੇ ਹੋਰ ਇੱਕ ਡਾਕਟਰ ਵੀਰ ਖੜਾ। ਹੋਰ ਬਾਈ ਭਿੰਦੇ ਕੀ ਹਾਲ ਆ ਜੀ?
ਵਧੀਆ ਜੀ, ਠੀਕ ਠਾਕ।
ਤੇ ਡਾਕਟਰ ਸਾਹਿਬ ਫਿਰ ਕਿੱਦਾਂ ਜੀ?
ਅਸੀਂ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਜੀ ਵੀ ਜਿਹੜਾ ਇਹ ਬੁੱਲ ਆਪਣੇ ਏਰੀਏ 'ਚ ਆਇਆ।
ਹਾਂਜੀ
ਹਾਂਜੀ ਜੀ, ਬਹੁਤ ਨਸਲ ਬਣੂਗੀ।
ਹੁਣ ਇਹ ਜਿਹੜਾ ਮੇਲੇ ਜ਼ਿਆਦਾ ਲੱਗਣ ਕਾਰਨ ਇੱਕ ਤਾਂ ਜਿਹੜੇ ਨੌਜਵਾਨਾਂ ਦੇ ਵਿੱਚ ਜਿਹੜਾ ਸ਼ੌਂਕ ਪੈਦਾ ਹੁੰਦਾ, ਸ਼ੌਂਕ ਦੇ ਨਾਲ ਨਾਲ ਚੰਗਾ ਪਸ਼ੂ ਵੀ ਬਣਦਾ ਤੇ ਨਾਲ ਆਪਣਾ ਜਿਹੜਾ ਕਿੱਤਾ ਉਹ ਵੀ ਚੱਲਦਾ।
ਠੀਕ ਹੈ ਜੀ।
ਇਹਦੀ ਬੁੱਲ ਦੀ ਡਿਮਾਂਡ ਮੈਂ ਤੀਹ ਪੈਂਤੀ ਟੀਕੇ ਲੈ ਗਿਆ ਜੀ, ਉਹਦੇ ਵਿੱਚ ਸਤਾਰਾਂ ਅਠਾਰਾਂ ਟੀਕੇ ਲਾ ਚੁੱਕਾ।
ਠੀਕ ਹੈ ਜੀ।
ਇਹਦੀ ਬਾਹਲੇ ਜਿਹੜੀ ਆਪਾਂ ਪੈਦਾਵਾਰ ਬੱਚਿਆਂ ਦੀ ਘੱਟ ਇਸ ਕਰਕੇ ਹੋਈ ਵੀ ਇਹ ਗੁੱਜਰਾਂ ਕੋਲ ਜਾਣ ਕਰਕੇ ਵੀ ਇਹ ਜਿਹੜੀ ਨਸਲ ਜ਼ਿਆਦਾ ਅੱਗੇ ਨਹੀਂ ਆ ਸਕੀ, ਇਹ ਬੁੱਲ ਦੀ ਜਿਹੜੀ ਗਾਂ ਬੱਚੇ ਪੈਦਾ ਨਹੀਂ ਹੋ ਸਕੇ।
ਹਾਂਜੀ ਹਾਂਜੀ।
ਜਿੰਨੇ ਵੀ ਇਹਦੇ ਬੱਚੇ ਅੱਜ ਤੱਕ ਆਪਾਂ ਕਿਸੇ ਤੋਂ ਸੁਣਿਆ ਜਾਂ ਦੇਖੇ ਆ, ਸਾਰੇ ਕਹਿੰਦੇ ਆ ਜੀ ਪੂਰੇ ਟੌਪ ਦੇ ਆ ਜੀ।
ਹਾਂਜੀ, ਠੀਕ ਹੈ ਜੀ।
ਹੁਣ ਆਪਾਂ ਇਹੀ ਕਹਿੰਦੇ ਆ ਵੀ ਜਿੰਨੇ ਵੀ ਆਪਣੇ ਜ਼ਿਮੀਂਦਾਰ ਭਰਾ ਨੇ, ਉਹਨਾਂ ਘਰੇ ਆਪਾਂ ਵੱਧ ਤੋਂ ਵੱਧ ਇਹਦਾ ਸੀਮਨ ਲਾਵਾਂਗੇ ਤੇ ਦੁੱਧ ਵਾਲਾ ਪੈਦਾ ਚੰਗੇ ਵਾਲਾ ਜਾਨਵਰ ਕਰਾਂਗੇ।
ਹਾਂਜੀ, ਠੀਕ ਹੈ ਜੀ। ਤੇ ਨਾਲ ਇੱਕ ਆਪਣੇ ਹੋਰ ਡਾਕਟਰ ਸਾਹਿਬ ਖੜੇ ਆ, ਡਾਕਟਰ ਤਨਵੀਰ। ਹਾਂਜੀ ਡਾਕਟਰ ਸਾਹਿਬ, ਕੀ ਹਾਲ ਹੈ ਜੀ?
ਵਧੀਆ ਜੀ, ਠੀਕ ਠਾਕ।
ਠੀਕ ਠਾਕ ਹੋ? ਹੋਰ ਡਾਕਟਰ ਸਾਹਿਬ, ਕੰਮ ਕਾਰ ਕਿੱਦਾਂ ਜੀ? ਤੇ ਡਾਕਟਰ ਸਾਹਿਬ, ਤੁਸੀਂ ਵੀ ਫੀਲਡ ਦੇ ਵਿੱਚ ਚਲੋ ਵਧੀਆ ਕੰਮ ਕਰਦੇ ਪਏ ਆ, ਚੰਗਾ ਸੀਮਨ ਵਰਤ ਰਹੇ ਆ ਜਿਵੇਂ ਕਿ ਮੋਹਰਾ ਦੇ ਵਿੱਚ ਜਾਂ ਨੀਲੀ ਦੇ ਵਿੱਚ। ਤੇ ਡਾਕਟਰ ਸਾਹਿਬ, ਫਿਰ ਕਿੱਦਾਂ ਇਹਦਾ ਸੀਮਨ ਯੂਜ਼ ਕਰੋਗੇ ਗਾਂ ਤੁਸੀਂ?
ਬਿਲਕੁਲ ਜੀ ਬਿਲਕੁਲ, ਜਿਹੜੀ ਵੀ ਚੰਗੀ ਚੀਜ਼ ਆ ਵਰਤਾਂਗੇ ਫੇਰ ਹੀ ਅੱਗੇ ਚੰਗਾ ਹੋਣਾ।
ਹਾਂਜੀ,
ਜੇ ਬੀਜ ਚੰਗਾ ਬੀਜਾਂਗੇ ਤਾਂ ਫੇਰ ਹੀ ਫਲ ਵਧੀਆ ਮਿਲਣਾ ਆਪਾਂ ਨੂੰ।
ਡਾਕਟਰ ਸਾਹਿਬ, ਕੋਈ ਤੁਹਾਡੀ ਨਿਗਾਹ ਦੇ ਵਿੱਚ ਇਹਦੇ ਜਾਨਵਰ ਹੋਣ ਬੱਚੇ?
ਪੰਜ ਸੱਤ ਬੱਚੇ ਹੈਗੇ ਵੀਰੇ ਨਿਗਾਹ 'ਚ ਆਪਣੀ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਉਹ ਛੋਟੇ ਆ ਜਾਂ ਵੱਡਿਆਂ ਦੇ ਵਿੱਚ?
ਛੋਟੇ ਆ ਹਜੇ।
ਛੋਟੇ ਆ ਜੀ।
ਹਾਂਜੀ ਹਾਂਜੀ।
ਤੇ ਧੰਨਵਾਦ ਡਾਕਟਰ ਸਾਹਿਬ। ਨਾਲ ਬਾਈ ਅਵਤਾਰ ਜੀ ਫਿਰੋਜ਼ਪੁਰ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਜੀ ਕੀ ਹਾਲ ਆ ਪ੍ਰਧਾਨ ਜੀ?
ਠੀਕ ਹੈ ਵੀਰ ਜੀ।
ਠੀਕ ਠਾਕ ਹੋ? ਤੇ ਬਾਈ ਜੀ ਹੁਣਾਂ ਦਾ ਜਿਹੜਾ ਗਾਵਾਂ ਦਾ ਵੀ ਕੰਮ ਆ ਤੇ ਮੈਨੂੰ ਲੱਗਦਾ ਨੀਲੀ ਰਾਵੀ ਵਿੱਚ ਤੁਸੀਂ ਵੀ ਐਂਟਰੀ ਕਰਦੇ ਪਏ ਹਨਾ?
ਹਾਂਜੀ।
ਤੇ ਕਿੱਦਾਂ ਜਿਹੜਾ ਤੁਸੀਂ ਮੇਲਾ ਕਰਾਇਆ ਪਹਿਲਾਂ, ਧੰਨਵਾਦ ਜੀ ਤੁਹਾਡਾ।
ਸਾਰੀ ਕਮੇਟੀ ਦਾ ਸਾਰਿਆਂ ਦਾ ਧੰਨਵਾਦ, ਸਾਰੇ ਪੰਜਾਬ ਦਾ ਧੰਨਵਾਦ।
ਠੀਕ ਹੈ ਜੀ। ਤੇ ਕਿੱਦਾਂ ਫਿਰ ਪ੍ਰਧਾਨ ਜੀ ਗਾਂ ਤੁਸੀਂ ਨੀਲੀ ਰਾਵੀ ਦੇ ਉੱਤੇ ਕਿੰਨੇ ਕੁ ਜਾਨਵਰ ਅਜੇ ਤਾਈਂ ਕਰ ਲਏ ਐਂਟਰ ਕੇ ਅਜੇ ਸਟਾਰਟਿੰਗ?
ਪੰਜ ਛੇ ਜਾਨਵਰ ਹੋ ਗਏ ਆ।
ਹਾਂਜੀ।
ਤੇ ਦੋ, ਇੱਕ ਕੱਟਾ ਤੇ ਕੱਟੀ ਚਾਚੇ ਕਰਜ ਕੇ ਮਾਲੀ ਦਾ।
ਹਾਂਜੀ।
ਤੇ ਕੱਟਾ ਵੀ ਅਸੀਂ ਮੰਨ ਲਓ ਸਤਾਰਾਂ ਅਠਾਰਾਂ ਕਿਲੋ ਵਾਲੀ ਮੱਝ ਦੇ ਵਿੱਚੋਂ ਆਇਆ।
ਠੀਕ ਹੈ ਜੀ।
ਉਹ ਸਾਂਭਦੇ ਪਏ ਆ।
ਠੀਕ ਹੈ ਜੀ।
ਵੀ ਗਾਂਹ ਜਾਂ ਕੱਟੇ ਦੀਆਂ ਧੀਆਂ ਦੁੱਧ ਤੇ ਆਉਣਗੀਆਂ ਉਦੋਂ ਕਹਿ ਸਕਦੇ ਆ।
ਹਾਂਜੀ ਹਾਂਜੀ।
ਮੰਨ ਲਓ ਇਸ ਮਾਲੀ ਦੇ ਧੀਆਂ ਦੁੱਧ ਤੇ ਆਈਆਂ ਹੋਈਆਂ।
ਹਾਂਜੀ।
ਅਸੀਂ ਕਹਿੰਦੇ ਵੀ ਚੰਗੇ ਮਾਲੀਆਂ ਦੀਆਂ ਧੀਆਂ ਦੁੱਧ ਤੇ ਆਈਆਂ, ਉਹਨਾਂ ਮਾਲੀਆਂ ਦਾ ਸੀਮਨ ਲੱਗਣਾ ਚਾਹੀਦਾ।
ਹਾਂਜੀ, ਹਾਂਜੀ ਹਾਂਜੀ।
ਤਾਂ ਹੀ ਬਰੀਡ ਸੁਧਰਨੀ ਹੈ।
ਹਾਂਜੀ, ਇਹ ਤਾਂ
ਇਸ ਗੱਲ ਵੱਲੇ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ।
ਹਾਂਜੀ ਹਾਂਜੀ।
ਤੇ ਬਾਕੀ ਇੱਕ ਗੱਲ ਵੱਲੇ ਜ਼ਰੂਰ ਧਿਆਨ ਸਾਰੇ ਵੀਰ ਦੇਣ, ਫੀਡ ਆਪਦੀ ਬਣਾ ਕੇ ਪਾਉਣ।
ਹਾਂਜੀ ਹਾਂਜੀ।
ਨਾਰਮਲ ਦੇਸੀ ਫਾਰਮੂਲੇ ਦੀ।
ਹਾਂਜੀ।
ਬਾਜ਼ਾਰ ਦੀ ਫੀਡ ਡੰਗਰ ਦਾ ਸਰੀਰ ਤੋੜਦੀ ਜੇ, ਐ ਤੋੜਦੀ ਜੇ, ਮੇਰੇ ਵੱਲੋਂ ਜਿਵੇਂ ਇਹ ਜੇ ਮੁੰਡੇ ਵਰਗਾ ਹੋ ਜਾਵੇ, ਤੀਹ ਕਿਲੋ ਭਾਰ ਘੱਟ ਜੇ।
ਹਾਂਜੀ। ਠੀਕ ਹੈ ਜੀ।
ਮੈਂ ਇਹ ਕੁਝ ਵੇਖਿਆ ਹੋਇਆ ਹੈ, ਉਹ ਹੀ ਮੇਰੀਆਂ ਮੱਝਾਂ ਬਾਰਾਂ ਕਿਲੋ ਵਾਲੀਆਂ ਸਤਾਰਾਂ ਵੀ ਦਿੱਤਾ ਜੇ ਤੇ ਪੰਦਰਾਂ ਵੀ ਦਿੱਤਾ ਉਸੇ ਬਰੀਡ ਨੇ।
ਹਾਂਜੀ।
ਵੀ ਦੇਸੀ ਦਾਣੇ ਤੋਂ ਆਪਾਂ ਪਿੱਛੇ ਹਟ ਗਏ ਆ।
ਯਾਨੀ ਕਿ ਆਪਾਂ ਘਰ ਦੀ ਜਿਹੜੀ, ਜਿਵੇਂ ਆਪਣੇ ਪੁਰਾਣੇ ਬਜ਼ੁਰਗ ਕਹਿੰਦੇ ਸੀ ਵੀ ਆਪਾਂ ਘਰ ਦੀ ਖੁਰਾਕ ਖਾਈਏ।
ਹਾਂਜੀ ਹਾਂਜੀ।
ਤੇ ਘਰ ਦੀ ਯਾਨੀ ਕਿ ਫੀਡ ਆਪਾਂ ਨੂੰ ਵਰਤਣੀ ਚਾਹੀਦੀ ਆ।
ਕੋਲ ਖਲੋ ਕੇ ਫੈਕਟਰੀ 'ਚ ਖਲੋ ਕੇ ਦੇਸੀ ਦਾਣੇ ਪਾ ਕੇ ਬਣਵਾ ਸਕਦੇ।
ਜਿਹਦੇ ਜਿੰਦੇ ਤੋਂ ਆਪਾਂ ਗੱਲ ਕਰੀਏ ਯੂਰੀਆ ਰਹਿਤ ਹੋਵੇ, ਹੁਣ ਆਪਾਂ ਜਿਵੇਂ ਹੁਣ ਆਪਣੇ ਖਾਦਾਂ ਦਵਾਈਆਂ ਦੀ ਵਰਤੋਂ ਜ਼ਿਆਦਾ ਹੋ ਗਈ, ਜਿਹੜਾ ਉਹਦੇ ਤੋਂ ਬਚਾਅ ਕੀਤਾ ਜਾ ਸਕੇ।
ਯੂਰੀਆ ਰਹਿਤ ਹੋਵੇ। ਹਾਂਜੀ, ਹਾਂਜੀ, ਆਪਾਂ ਦਾ ਫੀਡ ਦਾ ਰਿਜ਼ਲਟ ਬਹੁਤ ਵਧੀਆ ਮਿਲਦਾ, ਆਪਦੇ ਘਰ ਦਾ ਨਾਰਮਲ ਦਾਣਾ ਬਣਾ ਕੇ ਪਾਈਏ।
ਠੀਕ ਹੈ ਜੀ।
ਦਾਣਾ ਵੀ ਸੱਤ ਅੱਠ ਕਿਲੋ ਪਾਉਣਾ ਚਾਹੀਦਾ ਚੰਗੇ ਡੰਗਰ ਨੂੰ, ਦੁੱਧ ਵਾਲੇ।
ਉਹ ਕਿਉਂਕਿ ਜੇ ਆਪਾਂ ਦਾਣੇ ਦੀ ਗੱਲ ਕਰੀਏ, ਤੁਹਾਡੇ ਗੱਲਾਂ 'ਚੋਂ ਗੱਲ ਜ਼ਿਆਦਾ ਜੀ, ਮੰਨ ਲਓ ਜੇ ਆਪਾਂ ਬਾਰਾਂ ਕਿਲੋ ਦੁੱਧ ਮੱਝ ਦਿੰਦੀ ਤੇ ਉਹਦਾ ਜੇ ਆਪਾਂ ਉਹਨੂੰ ਭਾਗ ਕਰੀਏ, ਤੇ ਘੱਟ ਤੋਂ ਘੱਟ ਛੇ ਕਿਲੋ ਦਾਣਾ ਜਾਣੀ ਕਿ ਚਾਹੀਦਾ, ਛੇ ਚਾਹੀਦਾ, ਤਾਂ ਉਹਦੇ ਨਾਲ ਜਿਹੜਾ ਉਹਦਾ ਡੰਗਰ ਆਪਾਂ ਨੂੰ ਲੰਮਾ ਟਾਈਮ ਦੁੱਧ ਦੇ ਸਕੇ।
ਹਾਂਜੀ, ਘੱਟ ਤੋਂ ਘੱਟ ਛੇ ਚਾਹੀਦਾ ਜੀ। ਲੰਮਾ ਛੇ ਪਾਈ ਜਾਓ।
ਹਾਂਜੀ।
ਮੈਂ ਤਾਂ ਕਹਿੰਦਾ ਵੀ ਸੱਤ ਕਿਲੋ ਦੁੱਧ ਵੀ ਰਹਿ ਜੇ ਤਾਂ ਵੀ ਦਾਣਾ ਛੇ ਕਿਲੋ ਪਾਈ ਜਾਓ, ਉਹ ਉਸ ਟਾਈਮ ਦੁੱਧ ਦੀ ਫੈਟ ਵੱਧੇਗੀ, ਰੇਟ ਆਪਾਂ ਨੂੰ ਰੇਟ ਵੱਧ ਮਿਲੂਗਾ ਫੈਟ ਦੇ।
ਹਾਂ, ਕਿਉਂਕਿ ਉਹ ਬੱਚਾ ਖਿੱਚਣ ਲੱਗ ਪੈਂਦਾ ਖੁਰਾਕ। ਹਾਂਜੀ।
ਵੀ ਡੰਗਰ ਦੀ ਸਿਹਤ ਬਣਨ ਦੇ ਉਸ ਟਾਈਮ ਟਾਈਮ ਹੁੰਦਾ ਹੈ, ਆਪਾਂ ਡੰਗਰ ਨੂੰ ਦਾਣਾ ਤੋੜ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਨਹੀਂ, ਖੁਰਾਕ ਖੁਰਾਕ ਉਸ ਉਮਰ ਤੋਂ ਹੋਣੀ ਚਾਹੀਦੀ ਹੈ ਜੀ।
ਦਿੰਦੇ ਆ ਤੇ ਡੰਗਰ ਅਗਲੇ ਸੂਏ ਦੁੱਧ ਵੀ ਦੇਵੇਗਾ।
ਹਾਂਜੀ ਹਾਂਜੀ ਹਾਂਜੀ।
ਡੰਗਰ ਅਗਲੇ ਸੂਏ ਤਾਂ ਹੀ ਦੁੱਧ ਦੇਵੇਗਾ ਜੇ ਪਸ਼ੂ ਦੇ ਵਿੱਚ ਜਾਨ ਹੋਊਗੀ।
ਹਾਂਜੀ।
ਜੇ ਪਸ਼ੂ ਹੀ ਨਿਚੋੜ ਦਿੱਤਾ ਫਿਰ ਕੀ ਦੇਵੇਗਾ?
ਹਾਂਜੀ, ਇਹ ਤਾਂ ਇਹ ਤਾਂ ਗੱਲ ਤੁਹਾਡੀ ਸਹੀ।
ਇਸ ਗੱਲ ਦਾ ਧਿਆਨ ਜ਼ਰੂਰ ਦੇਣਾ ਚਾਹੀਦਾ, ਪਸ਼ੂ ਦਾ ਸਰੀਰ ਬਣਤਰ ਵੀ ਪੂਰੀ ਰਹਿਣੀ ਚਾਹੀਦੀ ਹੈ।
ਠੀਕ ਹੈ ਜੀ। ਤੇ ਧੰਨਵਾਦ ਤੁਹਾਡਾ ਵਿਚਾਰ ਦੇਣ ਲਈ।
ਮੈਂ ਬੇਟੇ ਇੱਕ ਅਰ- ਬਾਈ ਨਾਲ ਗੱਲ ਚੱਲਦੀ, ਮੈਂ ਟੋਕਦਾ ਵਿੱਚੋਂ, ਜਿਵੇਂ ਬਾਈ ਜੀ ਨੇ ਦਾਣੇ ਦੀ ਗੱਲ ਕੀਤੀ ਆ, ਵਿਸ਼ਵਾਸ ਹੀ ਕਰਿਓ, ਜੋ ਜੋ ਮੇਰੀ ਸੁਰਤ ਸੰਭਲੀ ਆ ਨਾ ਜੀ, ਮੈਂ ਕਦੇ ਵੀ ਫੀਡ ਨਹੀਂ ਵਰਤੀ ਖਾਸ।
ਤੇ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਅਸੀਂ ਸੀਜ਼ਨ ਤੇ ਸਾਰੇ ਅਨਾਜ ਘਰੇ ਇਕੱਠੇ ਕਰਦੇ ਰਹੇ ਹਾਂ।
ਹਾਂਜੀ ਹਾਂਜੀ।
ਘਰੇ ਵੀ ਜਿਵੇਂ ਮੱਕੀ ਹੋ ਗਈ, ਜੌਂ ਹੋ ਗਈ, ਕਣਕ ਹੋ ਗਈ, ਸਿਆਲ ਆ ਗਿਆ ਚਲੋ ਬਾਜਰਾ ਵੀ ਹੋ ਜਾਂਦਾ ਹੈਗਾ।
ਹਾਂਜੀ।
ਮਤਲਬ ਪਾਲਚ ਚੌਲਾਂ ਦੀ ਆ, ਕਣੀ ਆ, ਮਤਲਬ ਗਿਆਰਾਂ ਬਾਰਾਂ ਤੇਰਾਂ ਆਈਟਮਾਂ ਬਣ ਜਾਂਦੀਆਂ ਤੇ ਫੈਕਟਰੀ ਜਾਣ ਦੀ ਵੀ ਲੋੜ ਕੋਈ ਨਹੀਂ।
ਹਾਂਜੀ।
ਘਰੇ ਚੱਕੀ ਮੰਗਾਓ ਤੇ ਅਸੀਂ ਤਾਂ ਮੋਟਾ ਹੀ ਕੰਮ ਕਰਦੇ ਰਹੇ ਹਾਂ। ਹਰ ਆਈਟਮ ਕੁਆਂਟਲ ਕੁਆਂਟਲ ਮਤਲਬ ਪਾ ਕੇ ਢੇਰ ਲਾ ਲੈਣਾ ਤੇ ਠੰਡ ਆ ਤੇ ਮਹੀਨੇ ਦਾ ਰਾਸ਼ਨ ਬਣਾ ਲੈਣਾ, ਜੇ ਗਰਮੀਆਂ ਦੇ ਪੰਦਰਾਂ ਕੁ ਦਿਨ ਦਾ ਬਣਾ ਲੈਣਾ।
ਹਾਂਜੀ। ਵੀ ਦਾਣਾ ਪਾ, ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਮਤਲਬ ਦਾਣੇਦਾਰ ਨਹੀਂ ਬਣਾਉਂਦੇ ਸੀ, ਜਿਵੇਂ ਮੋਟਾ ਆਟਾ, ਮੋਟਾ ਆਟਾ ਬਣ ਜੇ, ਭਿਉਂਦੇ ਨਹੀਂ ਸੀ, ਨਾ ਹੀ ਭਿਉਂ ਕੇ ਪਾਇਆ, ਨਾ ਹੀ ਉਬਾਲ ਕੇ ਪਾਇਆ।
ਦੜਾ ਜਿਹਾ ਕਰ ਲੈਣਾ ਉਹਨੂੰ। ਹਾਂਜੀ, ਠੀਕ, ਹਾਂਜੀ। ਹਾਂਜੀ।
ਮਤਲਬ ਪਾਉਂਦੇ ਜਿਵੇਂ ਸਵੇਰੇ ਪੱਠੇ ਪਾਏ, ਬਾਲਟੀਆਂ ਭਰ ਕੇ ਉੱਤੇ ਸੁੱਟ ਕੇ ਪੈਰ ਮਾਰਤਾ ਲੇਬਰ ਨੇ, ਸ਼ਾਮ ਨੂੰ ਪੱਠੇ ਪਾਏ, ਪੈਰ ਮਾਰਤਾ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਫਿਰ ਉਹਦੇ 'ਚ ਆ ਵੀ ਜੇ ਜਾਨਵਰ ਨੂੰ ਆਪਾਂ ਡਰਾਈ ਕਰਦੇ ਹਾਂ ਤੇ ਦਾਣਾ ਨਹੀਂ ਤੋੜਨਾ ਚਾਹੀਦਾ, ਕਿਉਂ ਅਗਲੇ ਸੂਏ ਦੀ ਜਾਨਵਰ ਤਿਆਰੀ ਤਾਂ ਹੀ ਕਰ ਸਕਦਾ, ਬੱਚਾ ਵੀ ਮਜ਼ਬੂਤ ਰਹੂਗਾ ਔਰ ਅਗਲੇ ਸੂਏ ਵਾਸਤੇ ਜਾਨਵਰ ਵੀ ਮਜ਼ਬੂਤ ਹੋਊਗਾ ਤੇ ਤਾਂ ਹੀ ਦੁੱਧ ਕਰੂਗਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਆਮ ਆਪਣੇ ਪਿੰਡਾਂ ਦੇ ਵਿੱਚ ਕੀ ਆ ਵੀ ਜਿੰਨਾ ਚਿਰ ਦੁੱਧ ਦਿੰਦੇ ਆ ਤੇ ਉਹਦੀ ਖੁਰਲੀ ਅਲੱਗ ਆ, ਜਦੋਂ ਜਾਨਵਰ ਦੁੱਧੋਂ ਹਟ ਗਿਆ ਤੇ ਉਹਦੀ ਖੁਰਲੀ ਪਿੱਛੇ ਜਾ ਵੜਦੀ ਆ।
ਹਾਂਜੀ। ਹਾਂਜੀ।
ਅਸੀਂ ਚਲੋ ਸਾਡੀ ਅੱਜ ਤਾਂ ਬਹੁਤ ਵੱਡੀ ਮਜਬੂਰੀ ਆ, ਕੋਈ ਲੇਬਰ ਹੈ ਨਹੀਂ ਗੀ ਤੇ ਮੇਰਾ ਕੋਈ ਦੁੱਧ ਦਾ ਬਿਜ਼ਨਸ ਮੈਂ ਜ਼ਿੰਦਗੀ 'ਚ ਨਹੀਂ ਕੀਤਾ, ਨਾ ਕੋਈ ਜਾਨਵਰ ਲਿਆ ਕੇ ਸੇਲ ਕੀਤਾ।
ਹਾਂਜੀ। ਹਾਂਜੀ। ਹਾਂਜੀ।
ਪਰ ਅਸੀਂ ਪਹਿਲੀ ਗੱਲ ਤਾਂ ਇਹ ਵੀ ਜਿੱਦਾਂ ਤੋਂ ਬੱਚਾ ਪੈਦਾ ਹੋ ਗਿਆ ਤੇ ਲਾਸਟ ਟਾਈਮ ਤੱਕ ਅਸੀਂ ਜਾਨਵਰ ਨੂੰ ਕਿਤੇ ਸੰਗਲ ਨਹੀਂ ਪਾਇਆ।
ਹਾਂਜੀ।
ਤੇ ਬਾਕੀ ਉਸ ਤੋਂ ਬਾਅਦ ਜਿਹੜੀ ਖੁਰਾਕ ਆ, ਉਹ ਮਤਲਬ ਨਿੱਕੇ ਬੱਚੇ ਤੋਂ ਲੈ ਕੇ ਤੇ ਵੱਡੇ ਦੁੱਧ ਵਾਲੇ ਤੱਕਰ ਇੱਕੋ ਖੁਰਲੀ ਤੇ ਇੱਕੋ ਹੀ ਖੁਰਾਕ, ਕੋਈ ਫਰਕ ਨਹੀਂ ਪਾਇਆ।
ਠੀਕ ਹੈ ਠੀਕ ਹੈ ਜੀ।
ਕਿਉਂ ਜਦੋਂ ਆਪਾਂ ਖੁਰਾਕ 'ਚ ਫਰਕ ਪਾਉਣ ਲੱਗ ਪੈਂਦੇ ਆ, ਤੇ ਵੱਧ ਘੱਟ ਵੀ ਹੁਣ ਇਹ ਮਤਲਬ ਡਰਾਈ ਹੋ ਗਈ ਆ, ਇਹਨੂੰ ਪਿਛਲੀ ਖੁਰਲੀ ਤੇ ਕਰ ਦਿਓ, ਤੂੜੀ ਤੇ ਕਰ ਦਿਓ।
ਹਾਂਜੀ ਹਾਂਜੀ, ਹਾਂਜੀ, ਹਾਂਜੀ।
ਉਹ ਜਦੋਂ ਦੁਬਾਰਾ ਸੂਗੀ ਫਿਰ ਉਹ ਕੁਝ ਦੇ ਨਹੀਂ ਸਕਦੀ।
ਠੀਕ ਹੈ ਜੀ।
ਤੇ ਬਾਕੀ ਇਸ ਮਾਲੀ ਦੀ ਗੱਲ ਹੈ ਜੀ।
ਹਾਂਜੀ।
ਬਹੁਤ ਖੁਸ਼ੀ ਦੀ ਗੱਲ ਆ।
ਹਾਂਜੀ।
ਇਹ ਮਾਲੀ ਦਾ ਚਲੋ ਮੈਂ ਦੋ ਪਾਸੋਂ ਹੀ ਜਾਣਦਾ।
ਹਾਂਜੀ।
ਵੀ ਕਿਹੜੀ ਨਾਨੀ ਵੱਲੋਂ, ਕਿਹੜੀ ਦਾਦੀ ਵੱਲੋਂ, ਕਿਹੜਾ ਪਿਓ ਵੱਲੋਂ ਆ, ਕਿੱਥੋਂ ਆ।
ਹਾਂਜੀ ਹਾਂਜੀ।
ਜ਼ਿਆਦਾ ਟਾਈਮ ਦੋ ਮਾਲੀਆਂ ਦੇਖ ਕੇ ਨਾ ਜੀ, ਪਹਿਲੀ ਦਫਾ ਬਸਤੀ ਸੁਣਨ ਵਾਲੇ ਬਾਈ ਜੀ, ਉਹਨਾਂ ਦਾ ਚਲੋ ਇੱਕੋ ਹੀ ਪਰਿਵਾਰ ਆ।
ਹਾਂਜੀ।
ਬਾਪੂ ਦਰਸ਼ਨ ਸਿੰਘ, ਕਰਨੈਲ ਸਿੰਘ ਸਾਹਿਬ ਬਜ਼ੁਰਗ, ਇਹਨਾਂ ਦੇ ਬਾਪ।
ਹਾਂਜੀ।
ਚਲੋ ਭਰਾ ਸੀਗੇ, ਇੱਕੋ ਪਰਿਵਾਰ ਆ ਤੇ ਵੱਡੀ ਗਿਣਤੀ 'ਚ ਮੱਝਾਂ ਰੱਖਦੇ ਰਹੇ, ਬਹੁਤ ਚੰਗੀਆਂ ਮੱਝਾਂ ਰੱਖਦੇ ਰਹੇ ਆ।
ਹਾਂਜੀ।
ਓਡੀ ਓਡੀ ਮੱਝ ਤਾਂ ਅੱਜ ਵੇਖਣ ਨੂੰ ਨਹੀਂ ਮਿਲਦੀ ਗੀ।
ਠੀਕ ਹੈ ਜੀ।
ਤੇ ਮੰਨ ਲਓ ਇਹਨਾਂ ਦੇ ਇੱਕ ਮਾਲੀ ਲਾਈ ਆ ਤੇ ਚਲੋ ਮੱਝਾਂ ਸੂਪੀਆਂ, ਤੇ ਦੂਜੀ ਵਾਰ ਮੱਝਾਂ ਗੱਭਣ ਸੀ ਜਦੋਂ ਇਹ ਪਚਵੰਜਾ ਸੱਠ ਹਜ਼ਾਰ ਚ ਗੁੱਜਰ ਹਾਂ, ਚਲੇ ਗਿਆ ਸੀਗਾ।
ਲੈ ਗਏ ਸੀ। ਠੀਕ ਹੈ ਜੀ।
ਗੁੱਜਰਾਂ ਕੋਲੇ ਕਾਫੀ ਚਿਰ ਰੁਲਿਆ, ਉਹਨਾਂ ਕੋਲ ਤਾਂ ਕਿਹੜੀ ਬਰੀਡ ਤਿਆਰ ਹੋਣੀ ਸੀਗੀ।
ਹਾਂਜੀ।
ਉਸ ਤੋਂ ਬਾਅਦ ਮਾਲੜੀ ਪਿੰਡ ਚਲੋ ਬੱਚੇ ਆਪਣੇ ਮੁੰਡੇ ਇੱਜ਼ਤ ਮਾਣ ਕਰਦੇ ਮੇਰਾ।
ਹਾਂਜੀ।
ਤੇ ਮਣੀ ਤੇ ਸਣੀ ਦੋ ਭਰਾ ਹੈਗੇ ਆ।
ਹਾਂਜੀ।
ਉਹਨਾਂ ਨੇ ਨੱਬੇ ਹਜ਼ਾਰ ਦਾ ਲੈ ਲਿਆ ਸੀਗਾ।
ਹਾਂਜੀ।
ਅੱਛਾ, ਉਹਨਾਂ ਦੀ ਜ਼ਮੀਨ ਦੇ ਵਿੱਚ ਤਾਂ ਗੁੱਜਰ ਬੈਠੇ ਸੀ ਤੇ ਸਾਹਮਣੇ ਉਹਨਾਂ ਦੇ ਜਾਨਵਰ ਸੀਗੇ।
ਹਾਂਜੀ।
ਇਹਨੂੰ ਉਹ ਘਰੇ ਬੰਨ੍ਹਦੇ ਸੀ ਤੇ ਉਦੋਂ ਜਵਾਨੀ ਸੀਗਾ ਪੂਰਾ।
ਹਾਂਜੀ।
ਇਹ ਕਿਲੇ ਕੁਲੇ ਤੜਾ ਕੇ, ਰੱਸੇ ਤੜਾ ਕੇ ਤੇ ਮਾਲ ਚ ਰਲ ਜਾਂਦੇ ਸੀ।
ਅੱਛਾ ਜੀ।
ਫਿਰ ਉਹਨਾਂ ਨੇ ਖੁੱਲਾ ਹੀ ਕਰਤਾ ਮਾਲ।
ਠੀਕ ਹੈ ਜੀ।
ਫਿਰ ਇਹ ਮੁੰਡਾ ਲੰਘਿਆ ਨਾ ਮੇਰੇ ਕੋਲ, ਅੰਕਲ ਜੀ ਮਾਲੀ ਦਵਾ ਕੇ ਲਿਆਓ। ਫਿਰ ਮੈਂ ਦਵਾ ਕੇ ਲਿਆਂਦਾ ਤੇ ਉਦੋਂ ਇਹ ਮਾਲੀ ਮਣੀ ਸਣੀ ਦੇ ਘਰੇ ਸੀਗਾ।
ਠੀਕ ਠੀਕ ਹੈ ਜੀ।
ਤੇ ਚਲੋ ਇਹਨਾਂ ਮੁੰਡੇ ਲੰਗਿਆਂ ਮੁੰਡੇ ਨੇ ਚੰਗਾ ਸਾਂਭਿਆ ਤੇ ਉਸ ਇਲਾਕੇ ਦੇ ਵਿੱਚ ਚਲੋ ਗਾਂ ਬਠਿੰਡੇ ਤੱਕਰ, ਗਾਂ ਸੰਗਰੂਰ ਤੱਕਰ ਕਾਫੀ ਬਰੀਡ ਦੀ ਤਿਆਰ ਹੋ ਗਈ ਆ।
ਬਹੁਤ ਸੀਮਨ ਗਿਆ ਜੀ। ਹਾਂਜੀ। ਹਾਂਜੀ ਹਾਂਜੀ।
ਹੁਣ ਕਿਉਂ ਜਦੋਂ ਗੁੱਜਰਾਂ ਕੋਲੇ ਰਿਹਾ ਤੇ ਇਹਦੀ ਕੋਈ ਬਰੀਡ ਤਿਆਰ ਨਹੀਂ ਹੋ ਸਕੀ।
ਹਾਂਜੀ, ਕਿਉਂਕਿ ਮੱਝਾਂ ਉਹਦੇ ਵਿੱਚ ਮੋਹਰਾ ਕ੍ਰਾਸ ਚ ਪੈਂਦਾ ਨਾ।
ਕ੍ਰਾਸ ਹੋ ਗਈਆਂ, ਜੇ ਝੋਟੀ ਹੋ ਵੀ ਗਈ ਤੇ ਉਸ ਲੈਵਲ ਤੇ ਨਹੀਂ ਆ ਸਕਦੀ।
ਹਾਂਜੀ।
ਹੁਣ ਇਹਦੇ ਚ ਮੈਂ ਕਹਿ ਰਿਹਾ ਵੀ ਚਲੋ ਜਿਹੜੇ ਬੱਚਿਆਂ ਨੇ ਬੁੱਲ ਤੇ ਮਿਹਨਤ ਕੀਤੀ ਆ, ਲਿਆਂਦਾ, ਇਹਦੀ ਚੰਗੀ ਦੇਖਭਾਲ ਕਰਕੇ ਤੇ ਜਿੰਨਾ ਵੀ ਸੀਮਨ ਇਹਦਾ ਸਟਾਕ ਕਰ ਲੈਣ, ਓਨਾ ਹੀ ਫਾਇਦਾ ਹੈਗਾ।
ਹਾਂਜੀ, ਹਾਂਜੀ, ਫਾਇਦਾ ਹੀ ਹੈ ਜੀ,
ਤੇ ਮੈਂ ਵਾਅਦਾ ਕਰਦਾ ਵੀ ਤਕਰੀਬਨ, ਇਹ ਨਾ ਸੋਚੋ ਜੋ ਵੀ ਮੱਝ ਸੱਤ ਅੱਠ ਕਿਲੋ ਵਾਲੀ ਆ, ਦਸ ਕਿਲੋ ਵਾਲੀ ਆ, ਤੇ ਤਾਂ ਹੀ ਮਤਲਬ ਵੀ ਇਹਦਾ ਬੱਚਾ ਨਹੀਂ ਕਾਮਯਾਬ ਹੋਣਾ।
ਹਾਂਜੀ, ਹਾਂਜੀ, ਹਾਂਜੀ।
ਸਾਡਾ ਆਪਦਾ ਤਜਰਬਾ ਵੀ ਜਿਹੜੀਆਂ ਸੱਤ ਅੱਠ ਕਿਲੋ ਵਾਲੀਆਂ ਮੱਝਾਂ ਅੱਜ ਵੀ ਜਿਉਂਦੀਆਂ ਜਾਗਦੀਆਂ ਖੜੀਆਂ ਹੈ ਤਾਂ ਬੁਢੇਪੇ ਚ, ਮੈਂ ਤੁਹਾਨੂੰ ਵਿਖਾ ਸਕਦਾ।
ਹਾਂਜੀ।
ਜਿਹੜੀਆਂ ਸੂਰਜ ਚੋਂ ਅੱਠ ਲੀਟਰ ਵਾਲੀਆਂ ਚੋਂ ਸਤਾਰਾਂ ਅਠਾਰਾਂ ਕਿਲੋ ਵਾਲੀਆਂ ਬਣੀਆਂ।
ਹਾਂਜੀ।
ਬਰੀਡ 'ਚ ਵੀ ਉਹ ਮੁਕਾਬਲੇ ਕਰਦੀਆਂ ਰਹੀਆਂ, ਦੁੱਧ 'ਚ ਵੀ ਕਰਦੀਆਂ ਰਹੀਆਂ।
ਹਾਂਜੀ ਹਾਂਜੀ।
ਤੇ ਇਸ ਬੁੱਲ ਇਹ ਬੁੱਲ ਜਿਹੜਾ ਹੁਣ ਫਿਰੋਜ਼ਪੁਰ ਇਲਾਕੇ 'ਚ ਆ ਗਿਆ, ਤੇ ਨਸਲ ਦਾ ਸੁਧਾਰ ਬਹੁਤ ਹੋ ਜਾਊਗਾ।
ਹਾਂਜੀ, ਹਾਂਜੀ, ਕਿਉਂਕਿ ਪਤਾ ਹੀ ਫਿਰੋਜ਼ਪੁਰ ਦੇ ਵਿੱਚ ਮੱਝਾਂ ਬਹੁਤ ਪੁਰਾਣੀਆਂ ਚੰਗੀਆਂ ਤੋਂ ਚੰਗੀਆਂ।
ਮਤਲਬ ਤੇ ਦੇਖੋ ਇੱਕ ਪਿੰਡਾਂ ਨੂੰ ਨਹੀਂ, ਬਹੁਤ ਪਿੰਡਾਂ ਨੂੰ, ਫਿਰੋਜ਼ਪੁਰ ਇਲਾਕੇ ਨੂੰ ਇਹਦਾ ਫਾਇਦਾ।
ਹਾਂਜੀ, ਫਾਇਦਾ ਜੀ।
ਫਿਰੋਜ਼ਪੁਰ ਇਲਾਕੇ ਨੂੰ ਫਾਇਦਾ।
ਤੇ
ਤੇ ਬਹੁਤ ਖੁਸ਼ੀ ਵਾਲੀ ਗੱਲ ਆ, ਮਾਲੀ ਆਇਆ।
ਹਾਂਜੀ।
ਤੇ ਚਲੋ ਫਿਰੋਜ਼ਪੁਰੋਂ ਹੀ ਗਿਆ ਸੀ ਤੇ ਫਿਰੋਜ਼ਪੁਰ ਹੀ ਆ ਗਿਆ।
ਹਾਂਜੀ ਹਾਂਜੀ।
ਬਸ ਆਪਦੇ ਘ- ਪੁਰਾਣੇ ਘਰ ਤੋਂ ਤੇ ਚਾਰ ਪੰਜ ਕਿਲੋਮੀਟਰ ਦੇ ਦੂਰੀ ਖੜਾ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਆਪਣੇ ਫਾਰਮ ਤੋਂ ਬਿਲਕੁਲ ਹੀ ਸਾਹਮਣੇ ਦੋ ਕਿਲੋਮੀਟਰ ਤੇ ਖੜਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜੀਰਾ ਰੋਡ ਤੇ ਮੋਗਾ ਰੋਡ ਦੇ ਸ- ਬਸ ਨੇੜੇ ਜਿਹੇ ਸੈਂਟਰ ਜੇ ਚ ਆ ਜਾਂਦਾ ਵਿਚਾਲੇ।
ਹਾਂਜੀ ਹਾਂਜੀ।
ਤੇ ਮੈਂ ਤਾਂ ਹੁਣ ਇੱਕ ਬੇਨਤੀ ਇਹੀ ਕਰੂੰਗਾ ਵੀ ਇਹਦਾ ਦੇਖਭਾਲ ਚੰਗੀ ਕਰਕੇ ਇਹਦੇ ਸੀਮਨ ਦਾ ਸਟਾਕ ਇਹਦਾ ਵੱਧ ਤੋਂ ਵੱਧ ਕਰਨ। ਉਸ ਤੋਂ ਅੱਗੇ ਡਾਕਟਰ ਮਤਲਬ ਸਪਲਾਈ ਇਹਦੀ ਵਰਤਣ, ਭੈਣ ਭਰਾਵਾਂ ਦੇ ਘਰਾਂ 'ਚ ਇਹਦੇ ਬੱਚੇ ਹੋਣ।
ਠੀਕ ਹੈ ਜੀ। ਵਰਤਣਗੇ।
ਔਰ ਮੈਂ ਵਾਅਦਾ ਕਰਦਾ ਵੀ ਜਿਹੜੀਆਂ ਇਹਦੀਆਂ ਬੱਚੀਆਂ ਹੋਣਗੀਆਂ, ਸੱਤ ਅੱਠ ਕਿਲੋ ਵਾਲੀ ਮੈਂਹ ਨੂੰ ਵੀ ਤੁਸੀਂ ਇਹਦਾ ਟੀਕਾ ਲਾਉਂਗੇ ਨਾ ਜੀ, ਤੇ ਪੰਦਰਾਂ ਅਠਾਰਾਂ ਤੱਕ ਝੋਟੀਆਂ ਆਰਾਮ ਨਾਲ ਆਉਣਗੀਆਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹੋ ਸਕਦਾ ਉੱਚੇ ਲੈਵਲ ਤੇ ਵੀ ਜਾਣ, ਪਰ ਮੈਂ ਵਾਅਦਾ ਕਰਦਾ ਵੀ ਅੱਠ ਨੌਂ ਕਿਲੋ ਵਾਲੀ ਚੋਂ ਵੀ ਬੱਚਾ ਦਾ ਸਤਾਰਾਂ ਅਠਾਰਾਂ ਕਿਲੋ ਤੇ ਜਾਊਗਾ।
ਹਾਂਜੀ, ਠੀਕ ਹੈ ਜੀ।
ਰਿੰਗ 'ਚ ਵੀ ਬਣਨਗੀਆਂ ਮੁਕਾਬਲੇ 'ਚ, ਬਿਊਟੀ 'ਚ ਵੀ ਆ ਜਾਣਗੀਆਂ, ਨਸਲ 'ਚ ਵੀ ਆ ਜਾਣਗੀਆਂ, ਦੁੱਧ 'ਚ ਵੀ ਆ ਜਾਣਗੀਆਂ।
ਹਾਂਜੀ, ਠੀਕ ਹੈ ਜੀ।
ਨਹੀਂ ਮੈਂ
ਤੇ ਨਾਲ ਆਪਣੇ ਡਾਕਟਰ ਹੈਪੀ ਵੀਰ, ਤੇ ਹੈਪੀ ਵੀਰ ਆਪਣਾ ਦੂਜਾ ਸੀਮਨ ਕਿੱਦਾਂ ਫਿਰ ਇਹਦਾ ਰੈਡੀ ਹੁਣ?
ਹਾਂਜੀ ਹਾਂਜੀ, ਸੀਮਨ ਇਹਦਾ ਰੈਡੀ ਹੈ, ਸੀਮਨ ਆਪਾਂ ਤਿਆਰ ਕਰਵਾ।
ਤੇ ਕੰਟੈਕਟ ਨੰਬਰ ਆਪਦਾ ਬੋਲ ਦਿਓ ਜੀ।
ਬਾਹਠ ਅੱਠ ਸੌ ਛੇ ਜ਼ੀਰੋ ਬਿਆਲੀ ਤਿਹੱਤਰ।
ਤੇ ਬਾਈ ਕਿਸੇ ਸਪਲਾਇਰ ਕੋਲ ਇਹ ਸੀਮਨ ਤਾਂ ਨਹੀਂ ਹੈਗਾ?
ਨਾ, ਕਿਸੇ ਸਪਲਾਇਰ ਕੋਲ ਨਹੀਂ, ਘਰੇ ਹੀ ਹੈ ਆਪਣੇ ਕੋਲ। ਹਾਲੇ ਤਾਂ ਇੱਕ ਡੋਜ਼ ਆਪਾਂ ਕਢਾਈ ਹੈ, ਉਹ ਵੀ ਸ਼ਾਰਟ ਹੋ ਗਈ ਸੀ ਪੰਜਾਂ ਚਾਰਾਂ ਦਿਨਾਂ 'ਚ ਹੀ।
ਹਾਂਜੀ।
ਹਾਂ, ਬਾਕੀ ਇਹਦਾ ਸੀਮਨ ਲਗਾਤਾਰ ਨਿਕਲ ਰਿਹਾ। ਬਸ ਦੋ ਤਿੰਨ ਦਿਨਾਂ 'ਚ ਫਿਰ ਰੈਡੀ ਹੋ ਜਾਣਾ ਸੀਮਨ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਸੀਮਨ ਦੇ ਜਾਣੀ ਕਿ ਆਪਾਂ ਕਿੰਨੇ ਕੁ ਪ੍ਰਾਈਸ ਰੱਖਿਆ ਉਹਦਾ ਡੋਜ਼ ਦਾ?
ਸਟਰਾ ਤਿੰਨ ਸੌ ਰੁਪਏ ਦਾ।
ਸਟਰਾ ਤੇ ਤੇ ਸਪਲਾਇਰ ਕਿਸੇ ਨੂੰ ਗਾਂ ਦੇਣਾ ਜੇ ਜਾਂ ਨਹੀਂ?
ਹਜੇ ਤਾਂ ਕੋਈ ਵਿਚਾਰ ਨਹੀਂ ਬਣਾਇਆ ਸਪਲਾਇਰ ਦਾ।
ਜੇ ਕੋਈ ਹੋਇਆ ਤੇ ਉਹਦਾ ਆਪਾਂ
ਹਾਂ, ਉਹਦਾ ਆਪਾਂ ਦੱਸ ਦਿਆਂਗੇ ਗਾਂ ਜੇ ਵੀ ਕੋਈ ਸਪਲਾਇਰ ਇਹਦਾ ਰੱਖਿਆ ਤਾਂ।
ਠੀਕ ਹੈ ਜੀ, ਮਿਹਰਬਾਨੀ। ਤੇ ਆਪਾਂ ਜਾਣਾ ਜਾਣੀ ਕਿ ਜੇ ਬੁੱਲ ਦਾ ਤੁਹਾਨੂੰ ਅੱਗੇ ਵੀ ਬੜੀ ਵਾਰੀ ਦਿਖਾਇਆ, ਥੋੜੀ ਜਿਹੀ ਆਪਾਂ ਝਾਤੀ ਮਰਾ ਦਿੰਨੇ ਬੁੱਲ ਦੀ। ਜਿਵੇਂ ਹੁਣ ਅੰਕਲ ਜੀ ਨੇ ਦੱਸਿਆ ਵੀ ਇਹਦੀਆਂ ਝੋਟੀਆਂ ਦੁੱਧ ਤੇ ਆਉਣਗੀਆਂ, ਤੇ ਇਹਦੀਆਂ ਝੋਟੀਆਂ ਜਿਹੜੀਆਂ ਜਿਵੇਂ ਆਪਾਂ ਗੱਲ ਕਰਦੇ ਹਾਂ, ਸਣੀ ਮਣੀ ਹੋਣਾ ਦੇ ਘਰ ਇੱਕ ਝੋਟੀ ਬਹੁਤ ਚੰਗੀ ਆ। ਬਾਕੀ ਬਸਤੀ ਸੁੰਨ ਵਾਲੀ ਜਿਹੜੀ ਫਿਰੋਜ਼ਪੁਰ ਦੇ ਵਿੱਚ ਆ, ਉਹਨਾਂ ਦੇ ਘਰ ਵੀ ਜਾਣੀ ਕਿ ਇਹਦੀਆਂ ਧੀਆਂ ਵੀ ਹੈਗੀਆਂ ਤੇ ਇਹਦੀਆਂ ਭੈਣਾਂ ਵੀ ਹੈਗੀਆਂ ਇਸ ਸਾਂ ਦੀਆਂ, ਜਿਹੜੀਆਂ ਸੂਰਜ ਬੁੱਲ ਸੀਗਾ ਜਿਹੜਾ, ਇਹਦੀਆਂ ਭੈਣਾਂ। ਤੇ ਬਾਕੀ ਜੇ ਆਪਾਂ ਗੱਲ ਕਰੀਏ ਸਾਹਨ ਦੇ, ਤੁਸੀਂ ਉਮਰ ਦੇ ਹਿਸਾਬ ਨਾਲ ਜੇ ਆਪਾਂ ਗੱਲ ਕਰੀਏ ਤੇ ਇਹਦੀ ਉਮਰ ਵੀਹ ਸਾਲ ਤੋਂ ਪਲੱਸ ਹੋ ਗਈ ਆ। ਤੇ ਇਸ ਚੀਜ਼ ਤੋਂ ਆਪਾਂ ਇੱਕ ਜੱਜਮੈਂਟ ਕਰ ਸਕਦੇ ਹਾਂ ਵੀ ਜਿਹੜੇ ਇਹਦੇ ਬੱਚੇ ਆਉਣਗੇ ਉਹ ਵਡੇਪੇ 'ਚ ਨਹੀਂ ਜਾਂਦੇ ਛੇਤੀ। ਜੇ ਜਿਸ ਹਿਸਾਬ ਨਾਲ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਬੱਚੇ ਆ ਉਹ ਜਾਣੀ ਕਿ ਜਿਵੇਂ ਹੁਣ ਕਈ ਸਾਹਣ ਕੀ ਕਰਦੇ ਆ, ਬੁੱਢੇ ਹੋ ਜਾਂਦੇ ਜਾਣੀ ਕਿ ਬੱਚੇ। ਇਹ ਇੱਕ ਇਹੀ ਬਲੱਡ ਲਾਈਨ ਆ ਜਿਹਦੇ ਬੱਚੇ ਲੰਮਾ ਟਾਈਮ ਦੁੱਧ, ਬਾਡੀ ਸਟਰਕਚਰ ਦੇ ਬਹੁਤ ਚੰਗੇ ਸਾਫ਼ ਤੇ ਜਾਣੀ ਕਿ ਵਡੇਪੇ ਪਾਉਣ ਵਾਲੇ ਜਾਣੀ ਕਿ ਘੱਟ ਯੰਗ ਏਜ ਦੇ ਵਿੱਚ ਰਹਿਣਗੇ ਇਹਦੇ ਬੱਚੇ। ਤੁਸੀਂ ਆਪ ਹੀ ਦੇਖ ਲਓ, ਮੰਨ ਲਈ ਹੁਣ ਕਿੰਨੇ ਇੱਥੇ ਭਰਾ ਖੜੇ ਆ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ, ਗਾਲਾਂ ਕਰਨ ਡਿਆ, ਸਾਫ ਖੜਾ, ਕੋਈ ਕਾਹਲਾ ਪੈਣ ਵਾਲੀ ਗੱਲ ਨਹੀਂ। ਬਾਕੀ ਤੁਹਾਡੇ ਸਾਹਮਣੇ ਆ ਜਿਹੜਾ ਇਹਦੀ ਬਾਡੀ ਸਟਰਕਚਰ ਤੁਸੀਂ ਵੇਖ ਲਓ ਕਿਸ ਤਰ੍ਹਾਂ ਦਾ ਆ। ਤੇ ਬਾਕੀ ਜਿੰਨੇ ਭਰਾ ਆਏ ਸਾਰਿਆਂ ਦਾ ਜੀ ਆਇਆਂ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮਿਹਰਬਾਨੀ।